ਸਵਾਗਤ ਹੈ ਤੁਹਾਡੇ ਸਾਰਿਆਂ ਦਾ ਇੱਕ ਵਾਰ ਫੇਰ ਤੋਂ PMC Punjabi ਵਿੱਚ। ਦੋਸਤੋ, ਅਸੀਂ ਹਰ ਛਣ ਕੁਛ ਨਾ ਕੁਛ ਆਪਣੇ ਬੋਲਾਂ ਰਾਹੀਂ, ਵਿਚਾਰਾਂ ਰਾਹੀਂ ਜਾਂ ਫਿਰ ਆਪਣੇ ਕਰਮਾਂ ਰਾਹੀਂ ਸਿਰਜਣ ਕਰ ਰਹੇ ਹਾਂ, ਕ੍ਰੀਏਟ ਕਰ ਰਹੇ ਹਾਂ। ਹਰ ਛਣ ਇਸ ਕ੍ਰੀਏਸ਼ਨ ਰਾਹੀਂ ਆਪਾਂ ਆਪਣੇ ਜੀਵਨ ਨੂੰ ਬਣਾ ਰਹੇ ਹਾਂ। ਇਸ ਕ੍ਰੀਏਸ਼ਨ ਨਾਲ ਹੀ ਆਪਾਂ ਆਪਣੇ ਜੀਵਨ ਨੂੰ ਰੂਪਾਂਤਰ ਦਿੰਦੇ ਹਾਂ। ਆਪਾਂ ਆਪਣੇ ਜੀਵਨ ਨੂੰ ਸਵਰਗੀय ਅਨੁਭਵ ਤੱਕ ਕਰਵਾ ਸਕਦੇ ਹਾਂ। ਅੱਜ ਅਸੀਂ ਐਸੇ ਧਿਆਨੀ ਨਾਲ ਰੂਬਰੂ ਹੋਣ ਜਾ ਰਹੇ ਹਾਂ, ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਧਿਆਨ ਨੂੰ ਅਪਣਾ ਕੇ ਆਪਣੇ ਜੀਵਨ ਨੂੰ ਇੱਕ ਸਵਰਗ ਵਰਗੀ ਅਨੁਭੂਤੀ ਕਰਦੇ ਹੋਏ ਇੱਕ ਬਿਊਟੀਫੁਲ ਕ੍ਰੀਏਸ਼ਨ ਕੀਤੀ ਔਰ ਕਰਦੇ ਜਾ ਰਹੇ ਨੇ। ਅੱਜ ਆਪਾਂ welcome ਕਰਦੇ ਹਾਂ ਉਸ ਪ੍ਰਕਾਸ਼ਮਈ ਆਤਮਾ ਦਾ, ਜਿਨ੍ਹਾਂ ਨੇ ਆਪਣੇ ਅੰਦਰ ਦੇ ਪ੍ਰਕਾਸ਼ ਨੂੰ ਪਹਿਚਾਨਿਆ ਔਰ ਆਪਣੇ ਅੰਦਰ ਦੇ ਪ੍ਰਕਾਸ਼ ਨੂੰ ਪਹਿਚਾਨ ਕੇ ਅੱਜ ਉਹ ਆਪਣੇ ਆਸ-ਪਾਸ ਦੀ ਆਤਮਾਵਾਂ ਦੀ, ਆਸ-ਪਾਸ ਦੇ ਲੋਕਾਂ ਦੀ, ਮਾਨਵਤਾ ਦੀ ਜੀਵਨ ਦੇ ਵਿੱਚ ਬਦਲਾਵ ਲਿਆ ਰਹੇ ਨੇ। ਸਵਾਗਤ ਹੈ ਦੀਦੀ ਤੁਹਾਡਾ ਬਹੁਤ ਬਹੁਤ PMC Punjabi ਦੇ ਅੱਜ ਦੇ ਇਸ ਐਪੀਸੋਡ ਵਿੱਚ। ਤੁਹਾਡੇ ਬਾਰੇ ਬਹੁਤ ਸਾਰੇ ਧਿਆਨੀ ਆਲਰੇਡੀ ਜਾਣਦੇ ਨੇ, ਪਰ ਅੱਜ ਸਾਡੇ ਵਿਊਅਰਸ ਜੋ ਸਾਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਤੁਸੀਂ ਪਲੀਜ਼ ਆਪਣੇ ਆਪ ਨਾਲ ਰੂਬਰੂ ਕਰਾਓ, ਇੰਟਰੋਡਿਊਸ ਕਰੋ।
Thank you, thank you Rashim. ਸਾਰੇ PMC ਤੇ ਜੁੜੇ ਹੋਏ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਹੈ ਔਰ PMC Punjabi ਸਾਡੇ ਲਈ ਬਹੁਤ ਵਿਸ਼ੇਸ਼ ਹੈ ਦੋਸਤੋ। ਮੈਂ ਇਸ ਤੇ ਆਪਣੀ ਅੱਜ ਧਿਆਨ ਯਾਤਰਾ ਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਜਾਣੂ ਕਰਾਉਣਾ ਚਾਹਾਂਗੀ। ਮੈਂ ਲਗਭਗ 16 ਸਾਲਾਂ ਤੋਂ ਧਿਆਨ ਕਰ ਰਹੀ ਹਾਂ ਔਰ 16 ਸਾਲਾਂ ਤੋਂ ਮੇਰੀ ਜ਼ਿੰਦਗੀ ਇਸ ਤਰ੍ਹਾਂ ਹੈ ਕਿ ਸਵਰਗ ਨੂੰ ਧਰਤੀ ਤੇ ਅਨੁਭਵ ਕਰਨਾ, ਜਿਵੇਂ ਕਿ ਰਸ਼ਿਮ ਨੇ ਤੁਹਾਨੂੰ ਸਾਰਿਆਂ ਨੂੰ ਪਹਿਲੇ ਦੱਸਿਆ। ਹਰ ਇੱਕ ਪਲ ਮੇਰੇ ਲਈ ਸਵਰਗ ਹੈ ਦੋਸਤੋ। ਹਰ ਪਲ ਨੂੰ ਮੈਂ ਬਹੁਤ ਜਾਗਰੂਕਤਾ ਨਾਲ ਜੀਣ ਦਾ ਜਿਹੜਾ ਪ੍ਰਯਾਸ ਹੈ, ਉਹ ਜਾਰੀ ਕੀਤਾ ਹੋਇਆ ਹੈ। ਜਦੋਂ ਮੈਂ ਧਿਆਨ ਨਹੀਂ ਕਰ ਰਹੀ ਸੀ, ਉਸ ਤੋਂ ਪਹਿਲਾਂ ਮੈਨੂੰ ਬਹੁਤ ਸਾਰੀਆਂ ਸਰੀਰਕ ਬਿਮਾਰੀਆਂ ਸੀ ਔਰ ਉਸ ਤੋਂ ਵੀ ਜ਼ਿਆਦਾ ਮੈਂ ਇੱਕ ਨੈਗੇਟਿਵ ਪਰਸਨ ਸੀ। ਲੇਕਿਨ ਜਿਵੇਂ ਜਿਵੇਂ ਧਿਆਨ ਕਰਦੀ ਗਈ, ਬਸ ਇੱਕ ਮੈਜੀਕਲ ਚੇਂਜ ਮੇਰੀ ਜ਼ਿੰਦਗੀ 'ਚ ਹੋ ਗਿਆ ਤੇ ਉਸ ਤੋਂ ਬਾਅਦ ਮੈਂ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ ਦੋਸਤੋ। 20 ਫਰਵਰੀ 2008 ਤੋਂ ਮੈਂ ਲਗਾਤਾਰ ਦੋਸਤੋ ਧਿਆਨ ਕਰ ਰਹੀ ਹਾਂ ਔਰ ਉਹ ਮੇਰੇ ਦਿਨ ਦਾ ਬਹੁਤ ਵੱਡਾ ਟਰਾਂਸਫੋਰਮੇਸ਼ਨਲ ਡੇ ਹੈ।
ਉਸ ਤੋਂ ਪਹਿਲਾਂ ਮੈਂ ਧਿਆਨ ਦਸੰਬਰ 2007 ਵਿੱਚ ਸਿੱਖਿਆ ਸੀ। 3-4 ਮਹੀਨੇ ਮੈਂ ਔਨ ਆਫ ਕੀਤਾ, ਲੇਕਿਨ ਫਿਰ ਉਸ ਦਿਨ ਮੈਂ ਪੱਕਾ ਨਿਸ਼ਚੈ ਕਰ ਲਿਆ ਕਿ ਧਿਆਨ ਜਿਹੜਾ ਹੈ ਉਹ ਮੇਰੇ ਜੀਵਨ ਦਾ ਇੱਕ ਪ੍ਰਮੁੱਖ ਹਿੱਸਾ ਰਹੇਗਾ। ਔਰ ਮੈਂ ਧਿਆਨ ਸ਼੍ਰੀਮਤੀ ਰਚਨਾ ਗੁਪਤਾ ਜੀ ਕੋਲੋਂ ਸਿੱਖਿਆ। ਉਹ ਮੇਰੇ ਮੈਂਟਰ, ਮੇਰੇ ਬੈਸਟ ਫਰੈਂਡ, ਮੇਰੇ ਗੁਰੂ, ਮੇਰੇ ਸਾਥੀ ਨੇ। ਉਹਨਾਂ ਲਈ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੇਰੇ ਜੀਵਨ ਨੂੰ ਇੱਕ ਮਾਰਗਦਰਸ਼ਨ ਦਿੱਤਾ। ਔਰ ਉਸ ਤੋਂ ਬਾਅਦ ਮੈਂ ਬ੍ਰਹਮਰਿਸ਼ੀ ਪਿਤਾਮਾ ਪਤਰੀ ਜੀ ਦੀ ਬਹੁਤ ਧੰਨਵਾਦੀ ਹਾਂ ਕਿ ਸਰ ਨੇ ਸਾਨੂੰ ਇੰਨਾ ਆਸਾਨ ਰਸਤਾ ਆਨਾਪਾਨ ਸਤੀ ਦਾ ਦੱਸਿਆ। ਔਰ ਕਰਨਾ ਵੀ ਕੁਝ ਨਹੀਂ ਇਸ ਧਿਆਨ ਨੂੰ ਕਰਨ ਲਈ, ਸਿਰਫ ਆਪਣੇ ਸਾਹਾਂ ਨੂੰ ਬੈਠ ਕੇ ਸਹਿਜਤਾ ਦੇ ਨਾਲ ਮਹਿਸੂਸ ਕਰਨਾ ਹੈ। ਔਰ ਦੋਸਤੋ, ਧਿਆਨ ਮੈਂ ਇੰਨੀ ਆਸਾਨੀ ਨਾਲ ਕਰ ਲਿਆ ਕਿ ਜਦੋਂ ਮੈਨੂੰ ਇੰਨਾ ਸਹਿਜ ਲੱਗ ਰਿਹਾ ਸੀ ਰਸ਼ਿਮ ਧਿਆਨ ਕਰਕੇ, ਔਰ ਮੈਨੂੰ ਆਪਣੇ ਅੰਦਰੋਂ ਦੀ ਇਹ ਅਨੁਭਵ ਹੋ ਰਿਹਾ ਸੀ ਕਿ ਧਿਆਨ ਮੈਂ ਇਸ ਜਨਮ ਤੋਂ ਨਹੀਂ ਕਰ ਰਹੀ, ਮੈਂ ਬਹੁਤ ਲੰਬੇ ਸਮੇਂ ਤੋਂ ਧਿਆਨ ਕਰ ਰਹੀ ਹਾਂ। ਔਰ ਧਿਆਨ ਕਰਨ ਦੇ ਨਾਲ ਨਾਲ ਧਿਆਨ ਨੂੰ ਸਿਖਾਉਣਾ, ਉਹ ਵੀ ਮੈਂ ਬਹੁਤ ਛੇਤੀ ਸ਼ੁਰੂ ਕਰ ਲਿਆ। ਈਵਨ ਕਿ ਮੈਂ ਆਪਣੀ ਫੈਮਿਲੀ ਨੂੰ ਸੇਮ ਡੇ ਆ ਕੇ ਹੀ ਧਿਆਨ ਬਾਰੇ ਦੱਸਿਆ। ਜਿੱਦਣ ਮੈਂ ਆਪ ਸਿੱਖਿਆ, ਉਦਣ ਹੀ ਆਪਣੇ ਪਰਿਵਾਰ ਨੂੰ ਵੀ ਧਿਆਨ ਕਰਵਾਇਆ। ਔਰ ਉਸ ਤੋਂ ਬਾਅਦ ਲਗਾਤਾਰ ਮੇਰੀ ਯਾਤਰਾ ਜਿਹੜੀ ਹੈ ਉਹ ਸ਼ੁਰੂ ਹੋ ਗਈ। ਇੱਕ ਹਫ਼ਤੇ ਦੇ ਵਿੱਚ ਹੀ ਆਪਣੇ ਆਪ ਹੀ ਇੱਦਾਂ ਦੀਆਂ ਆਤਮਾਵਾਂ ਮੇਰੇ ਜੀਵਨ 'ਚ ਆਉਣ ਲੱਗ ਪਈਆਂ ਜਿਨ੍ਹਾਂ ਨੂੰ ਧਿਆਨ ਜਿਹੜਾ ਸੀ ਉਹ ਜ਼ਰੂਰੀ ਸੀ। ਜਿਵੇਂ ਮੈਨੂੰ ਜ਼ਰੂਰੀ ਸੀ, ਉਵੇਂ ਉਹਨਾਂ ਨੂੰ ਵੀ ਜ਼ਰੂਰੀ ਸੀ। ਔਰ ਜਦੋਂ ਮੈਂ ਰਸ਼ਿਮ ਉਹਨਾਂ ਨੂੰ ਧਿਆਨ ਬਾਰੇ ਦੱਸਦੀ ਸੀ, ਇੰਨੀ ਸਹਿਜਤਾ ਨਾਲ ਦੱਸ ਦਿੰਦੀ ਸੀ ਕਿ ਮੈਨੂੰ ਸਮਝ ਨਹੀਂ ਆਉਂਦਾ ਸੀ ਕਿ ਇਹ ਸ਼ਬਦ ਮੇਰੇ ਅੰਦਰੋਂ ਤੇ ਕਿਵੇਂ ਆ ਰਹੇ ਨੇ। ਫਿਰ ਉਸ ਤੋਂ ਬਾਅਦ ਮੇਰਾ ਤੀਸਰਾ ਨੇਤਰ ਧਿਆਨ ਕਰਨ ਦੇ ਨਾਲ ਬਹੁਤ ਐਕਟਿਵ ਹੋ ਗਿਆ। ਉਹਦੇ ਨਾਲ ਮੈਂ ਆਪਣੇ ਬਹੁਤ ਜਨਮਾਂ ਦੀਆਂ ਯਾਤਰਾਵਾਂ ਦੇਖੀਆਂ ਕਿ ਮੈਂ ਇਸ ਜਨਮ ਤੋਂ ਧਿਆਨ ਨਹੀਂ ਕਰ ਰਹੀ ਸੀ, ਬਹੁਤ ਪਿਛਲੇ ਜਨਮਾਂ ਤੋਂ ਧਿਆਨ ਕਰ ਰਹੀ ਸੀ। ਮਤਲਬ ਘੋਰ ਧਿਆਨ ਸਾਧਨਾ ਵੀ ਮੈਂ ਆਪਣੇ ਕਈ ਜਨਮਾਂ 'ਚ ਕੀਤੀ। ਔਰ ਫਿਰ ਮੈਨੂੰ ਸਮਝ ਆਇਆ ਕਿ ਹਾਂ, ਇਸ ਕਰਕੇ ਮੈਂ ਧਿਆਨ ਨੂੰ ਇੰਨੀ ਸਹਿਜਤਾ ਨਾਲ ਲੈ ਲਿਆ। ਫਿਰ ਮੈਂ ਇੱਕ ਦਿਨ ਆਪਣੇ ਅੰਦਰ ਪ੍ਰਸ਼ਨ ਆਇਆ ਕਿ ਮੈਂ ਇਹ ਜੀਵਨ ਜੀਣ ਕਿਉਂ ਆਈ ਹਾਂ? ਜੇ ਮੈਂ ਧਿਆਨੀ ਸੀ, ਇੱਕ ਸਹੀ ਮਾਰਗ ਤੇ ਚੱਲ ਰਹੀ ਸੀ, ਫਿਰ ਮੈਨੂੰ ਜਨਮ ਦੁਬਾਰਾ ਤੇ ਕਿਉਂ ਮਿਲਿਆ? ਤਾਂ ਫਿਰ ਮੈਂ ਆਪਣਾ ਇੱਕ ਇੱਦਾਂ ਦਾ ਜੀਵਨ ਦੇਖਿਆ ਜਿਹਦੇ 'ਚ ਮੈਂ ਬੌਧੀ ਭਿਕਸ਼ੁਕ ਹਾਂ ਔਰ ਮੈਂ ਇੱਕ ਉਹਦੇ ਵਿੱਚ ਬੱਚਾ ਹਾਂ ਤੇ ਮੇਰਾ ਨਾਮ ਸ਼ੌਰਿਆ ਹੈ। ਮੈਂ ਉਹਦੇ 'ਚ 18-19 ਸਾਲ ਦਾ ਮਤਲਬ ਇੱਕ ਮੁੰਡਾ ਹੈ, ਜਿਹਦੇ ਕੋਲ ਬਹੁਤ ਧਿਆਨ ਦਾ ਗਿਆਨ ਹੈ, ਲੇਕਿਨ ਉਸਨੇ ਆਪਣੇ ਉਸ ਧਿਆਨ ਗਿਆਨ ਨੂੰ ਦੂਜਿਆਂ ਨਾਲ ਸਾਂਝਾ ਨਹੀਂ ਕੀਤਾ। ਔਰ ਫਿਰ ਇੱਕ ਪਲ ਇੱਦਾਂ ਦਾ ਆਇਆ ਜਦੋਂ ਉਸ ਨਵਯੁਵਕ ਦੀ ਮ੍ਰਿਤਿੂ ਹੋ ਜਾਂਦੀ ਹੈ ਔਰ ਉਹਦਾ ਉਹ ਮਨ ਦੇ ਵਿੱਚ ਭਾਵ ਧਿਆਨ ਨੂੰ ਸਾਂਝਾ ਕਰਨ ਦਾ ਉਹਦੇ ਵਿੱਚ ਹੀ ਰਹਿ ਜਾਂਦਾ ਹੈ। ਤੇ ਮੇਰਾ ਇਹ ਜਨਮ ਧਿਆਨ ਨੂੰ ਸਾਂਝਾ ਕਰਨ ਦਾ ਪਿਆਰ ਦੀ ਊਰਜਾ ਦੇ ਨਾਲ ਹੈ। ਔਰ ਮੇਰਾ ਵਿਸ਼ੇਸ਼ ਰੂਪ ਨਾਲ ਮੇਰਾ ਇਹ ਜੀਵਨ ਦਾ ਮਿਸ਼ਨ ਜਿਹੜਾ ਹੈ, ਧਿਆਨ ਸਿਖਾਣਾ ਹੀ ਹੈ ਦੋਸਤੋ, ਧਿਆਨ ਨੂੰ ਸਾਂਝਾ ਕਰਨਾ। ਔਰ ਬ੍ਰਹਮ ਰਿਸ਼ੀ ਪਿਤਾਮਾ ਪਤਰੀ ਜੀ ਨਾਲ, ਭਗਵਾਨ ਬੁੱਧ ਨਾਲ ਔਰ ਬਹੁਤ ਸਾਰੇ ਪਹੁੰਚੇ ਹੋਏ ਮਹਾਪੁਰਸ਼ਾਂ ਦੇ ਨਾਲ ਮੈਂ ਆਪਣੇ ਆਪ ਨੂੰ ਧਿਆਨਮਈ ਜੀਵਨ ਵਿੱਚ ਦੇਖਿਆ।
ਮੈਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਆਪਣੇ ਆਪ ਨੂੰ ਇੱਕ ਯੋਧਾ ਰੂਪ ਦੇ ਵਿੱਚ ਦੇਖਿਆ ਦੋਸਤੋ, ਔਰ ਮੈਨੂੰ ਉੱਥੋਂ ਵੀ ਇਹ ਕਲੂ ਮਿਲਿਆ ਕਿ ਮੈਂ ਇੱਕ ਧਿਆਨ ਦਾ ਯੋਧਾ ਹਾਂ। ਹਰ ਰੂਪ ਦੇ ਵਿੱਚ ਮੈਂ ਇੱਕ ਧਿਆਨ ਦਾ ਯੋਧਾ ਹੀ ਹਾਂ ਤੇ ਮੈਂ ਆਪਣੀ ਪੂਰੀ ਜਾਗਰੂਕਤਾ ਦੇ ਨਾਲ ਆਪਣੇ ਇਸ ਜੀਵਨ ਦੇ ਵਿੱਚ ਧਿਆਨ, ਸੇਵਾ, ਗਿਆਨ, ਕਰੁਣਾ, ਸ਼ਾਕਾਹਾਰ, ਪਿਰਾਮਿਡ ਜਗਤ ਦੀ ਪਾਲਣਾ ਕਰ ਰਹੀ ਹਾਂ ਔਰ ਮੈਂ ਆਪਣੇ ਅੰਤਿਮ ਸਵਾਸ ਤੱਕ ਇਹ ਕਰਦੀ ਰਵਾਂਗੀ ਦੋਸਤੋ।
ਵਾਓ ਸ਼ਵੇਤਾ ਦੀਦੀ, ਤੁਸੀਂ ਇੰਨਾ ਸਾਨੂੰ ਇੱਕ ਪ੍ਰਕਾਸ਼ਮਈ ਰਸਤਾ ਦਿਖਾਇਆ ਹੈ, ਜੀਵਨ ਜੀਣ ਦਾ ਇੱਕ ਤਰੀਕਾ ਦਿਖਾਇਆ ਹੈ। ਹੁਣ ਤੁਹਾਡਾ ਉਹ ਸਾਰੇ ਲੋਕਾਂ ਲਈ ਕੀ ਮੈਸੇਜ ਹੈ ਜੋ ਧਿਆਨ ਨਹੀਂ ਕਰ ਰਹੇ ਔਰ ਧਿਆਨ ਕਰਨਾ ਜ਼ਰੂਰੀ ਕਿਉਂ ਹੈ?
ਜੀ ਜੀ ਰਸ਼ਿਮ, ਇਹ ਬਹੁਤ ਸੋਹਣਾ ਕੁਐਸਚਨ ਤੁਸੀਂ ਪੁੱਛਿਆ। ਦੇਖੋ ਦੋਸਤੋ, ਧਿਆਨ ਕਰਨਾ ਹਰ ਇੱਕ ਮਨੁੱਖ ਲਈ ਜ਼ਰੂਰੀ ਹੈ। ਜਿਵੇਂ ਅਸੀਂ ਸਾਰੇ ਜਾਣੇ ਆਪਣੇ ਇਸ ਸਰੀਰ ਨੂੰ ਸਵਸਥ ਰੱਖਣ ਲਈ ਭੋਜਨ ਕਰਦੇ ਹਾਂ, ਉਸੇ ਤਰ੍ਹਾਂ ਆਪਣੇ ਮਨ, ਆਪਣੀਆਂ ਭਾਵਨਾਵਾਂ ਨੂੰ ਸਵਸਥ ਰੱਖਣ ਲਈ ਸਾਨੂੰ ਧਿਆਨ ਕਰਨਾ ਬਹੁਤ ਜ਼ਰੂਰੀ ਹੈ। ਔਰ ਦੇਖੋ, ਅੱਜ ਕੱਲ੍ਹ ਦਾ ਜਿਹੜਾ ਟਾਈਮ ਹੈ ਉਹ ਬਹੁਤ, ਮੈਂ ਕਹੂੰਗੀ, ਕੰਪੀਟੀਸ਼ਨ ਦਾ ਟਾਈਮ ਹੈ। ਔਰ ਅੱਜ ਕੱਲ੍ਹ ਮੈਂ ਇਹ ਵੀ ਮਹਿਸੂਸ ਕਰਦੀ ਹਾਂ, ਜਿਵੇਂ ਕਿ ਮੈਂ ਆਪਣੇ ਬਹੁਤ ਸਾਰੇ ਦੋਸਤਾਂ ਨੂੰ ਮਿਲਦੀ ਹਾਂ, ਕਿ ਅੱਜ ਕੱਲ੍ਹ ਜਿਹੜੀ ਸੈਂਸਿਟੀਵਿਟੀ ਹੈ, ਭਾਵੁਕਤਾ, ਉਹ ਸਾਡੇ ਸਾਰੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਹੀ ਹੈ। ਇਸ ਕਰਕੇ ਵੀ ਸਾਨੂੰ ਧਿਆਨ ਕਰਨਾ ਬਹੁਤ ਜ਼ਰੂਰੀ ਹੈ। ਓਵਰਆਲ ਇਹ ਹੈ ਕਿ ਸਰੀਰਕ ਪੱਖੋਂ, ਮਾਨਸਿਕਤਾ ਦੇ ਪੱਖੋਂ, ਭਾਵਨਾਵਾਂ ਦੇ ਪੱਖੋਂ ਧਿਆਨ ਕਰਨਾ ਬੇਹੱਦ ਜ਼ਰੂਰੀ ਹੈ। ਯਾਨੀ ਕਿ ਤੁਸੀਂ ਆਪਣੀ ਆਤਮਾ ਨੂੰ ਸ਼ਕਤੀਸ਼ਾਲੀ ਅਗਰ ਬਣਾਉਣਾ ਚਾਹੁੰਦੇ ਹੋ, ਜੋ ਕਿ ਇੱਕ ਸੁਭਾਵਿਕ ਰੂਪ ਦੇ ਵਿੱਚ ਹੈ, ਲੇਕਿਨ ਉਹ ਆਤਮ ਸ਼ਕਤੀ ਨੂੰ ਤੁਸੀਂ ਜਦੋਂ ਮਹਿਸੂਸ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਧਿਆਨ ਕਰਨਾ ਪਏਗਾ।
ਦੀਦੀ, ਕਈ ਲੋਕਾਂ ਨੂੰ ਲੱਗਦਾ ਹੈ ਕਿ ਇਹ ਧਾਰਮਿਕ ਗੱਲਾਂ ਹੈ। ਮੈਂ ਤਾਂ ਜੀ ਨਾਨ ਵੈਜ ਇਨਟੇਕ ਕਰਦਾ, ਮੈਂ ਕਿਵੇਂ ਧਿਆਨ ਕਰ ਲਾਂ, ਜਾਂ ਇਹ ਬਹੁਤ ਧਾਰਮਿਕ ਗੱਲਾਂ ਹੋ ਗਈਆਂ, ਪਰ ਇਹ ਸਾਇੰਟੀਫਿਕ ਅਪਰੋਚ ਵੀ ਰੱਖਦਾ ਹੈ। ਕੋਈ ਇਨਸਾਨ ਧਾਰਮਿਕ ਹੈ ਭਾਵੇਂ ਨਹੀਂ ਹੈ, ਰੱਬ ਵਿੱਚ ਵਿਸ਼ਵਾਸ ਰੱਖਦਾ ਨਹੀਂ ਹੈ, ਉਹਦੇ ਲਈ ਵੀ ਧਿਆਨ ਜ਼ਰੂਰੀ ਹੈ। ਉਹਦੇ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਦੋਸਤੋ, ਇਹ ਬਿਲਕੁਲ ਸਹੀ ਗੱਲ ਰਸ਼ਿਮ ਨੇ ਕਹੀ ਹੈ ਕਿ ਧਰਮ ਨਾਲ ਧਿਆਨ ਦਾ ਕੋਈ ਸੰਬੰਧ ਨਹੀਂ ਹੈ। ਜੋ ਇੱਕ ਇਨਸਾਨ ਦੇਖੋ ਇਸ ਧਰਤੀ ਤੇ ਹੈ, ਉਹਨਾਂ ਦੇ ਖੂਨ ਦਾ ਰੰਗ ਸਭ ਦਾ ਸਾਡਾ ਲਾਲ ਹੈ। ਉਸੇ ਤਰ੍ਹਾਂ ਸਾਡੇ ਸਭ ਦਾ ਸਾਹ ਕੀ ਹੈ, ਉਹ ਵੀ ਸੇਮ ਨੇ। ਸਾਡੇ ਕੋਲ ਇੱਕੋ ਤਰ੍ਹਾਂ ਨਾਲ ਫੀਚਰਸ ਨੇ, ਗਿਆਨ ਇੰਦਰੀਆਂ ਨੇ, ਕਰਮ ਇੰਦਰੀਆਂ ਨੇ। ਉਸੇ ਤਰ੍ਹਾਂ ਅਸੀਂ ਧਰਮ ਦੇ ਵਿੱਚ ਨਹੀਂ ਉਲਝਣਾ। ਧਿਆਨ ਹਰ ਇੱਕ ਇਸ ਧਰਤੀ ਦੇ ਇਨਸਾਨ ਲਈ ਹੈ। ਹੁਣ ਤੁਸੀਂ ਦੇਖੋ ਕਿ ਇਹ ਪੇੜ ਪੌਦੇ, ਇਹ ਜੀਵ ਜੰਤੂ, ਇਹ ਸਭ ਕੀ ਕਰ ਰਹੇ ਨੇ? ਇਹ ਧਿਆਨ ਮਗਨ ਹੀ ਤਾਂ ਹੈ। ਸਿਰਫ ਅਸੀਂ ਇੱਕ ਇਨਸਾਨ ਆ ਜਿਨ੍ਹਾਂ ਦੀ ਜਿਹੜੀ ਬੁੱਧੀ ਹੈ, ਜਿਨ੍ਹਾਂ ਦੇ ਜਿਹੜੇ ਲੌਜਿਕਸ ਨੇ, ਉਹ ਸਾਨੂੰ ਵੰਡਦੇ ਨੇ ਧਰਮ ਦੇ ਵਿੱਚ। ਜਦ ਕਿ ਦੇਖੋ, ਇਹਨਾਂ ਪੇੜ ਪੌਦਿਆਂ ਦਾ, ਇਹਨਾਂ ਜੀਵ ਜੰਤੂਆਂ ਦਾ ਕੋਈ ਧਰਮ ਨਹੀਂ। ਸਾਨੂੰ ਇਹਨਾਂ ਕੋਲੋਂ ਇਹ ਸਿੱਖਣਾ ਚਾਹੀਦਾ ਹੈ। ਔਰ ਦੋਸਤੋ, ਜਦੋਂ ਤੁਸੀਂ ਇੱਕ ਵਾਰੀ ਧਿਆਨ ਕਰਨਾ ਸ਼ੁਰੂ ਕਰਤਾ, ਤੁਸੀਂ ਫਿਰ ਧਿਆਨ ਦੇ ਬਿਨਾਂ ਨਹੀਂ ਰਹਿ ਪਾਓਗੇ।
ਧਿਆਨ ਕਰਨਾ ਤੁਹਾਡੀ ਇੱਕ ਆਦਤ ਬਣ ਜਾਏਗੀ ਔਰ ਇਹ ਆਦਤ ਇੰਨੀ ਵਧੀਆ ਆਦਤ ਹੈ, ਜੇ ਤੁਸੀਂ ਇਹ ਮੁੱਢ ਤੋਂ ਹੀ ਆਪਣੇ ਬੱਚਿਆਂ ਨੂੰ ਦੇ ਦੋਗੇ ਜਾਂ ਤੁਸੀਂ ਕਿਸੇ ਵੀ ਉਮਰ ਦੇ ਪੜਾਵ ਤੇ ਇਹਨੂੰ ਅਪਣਾਓਗੇ, ਫਿਰ ਤੁਸੀਂ ਇਹਦੇ ਬਿਨਾਂ ਨਹੀਂ ਰਹਿ ਪਾਓਗੇ।
ਤੇ ਤੁਸੀਂ ਉਹ ਯੁਵਾ ਪੀੜ੍ਹੀ ਲਈ ਕੀ ਮੈਸੇਜ ਦੇਣਾ ਚਾਹੋਗੇ ਜੋ ਅੱਜ ਕੱਲ੍ਹ ਫੋਨ ਚਲਾ ਰਹੇ ਨੇ ਔਰ ਜਿਨ੍ਹਾਂ ਨੂੰ ਲੱਗਦਾ ਹੈ ਕਿ ਧਿਆਨ ਲਈ ਮੇਰੇ ਕੋਲ ਸਮੇਂ ਨਹੀਂ ਹੈ?
ਬਿਲਕੁਲ, ਦੇਖੋ, ਮੈਂ ਅੱਜ ਦੀ ਯੁਵਾ ਪੀੜ੍ਹੀ ਨੂੰ ਇਹ ਕਹੂੰਗੀ ਕਿ ਤੁਹਾਡੇ ਲਈ ਫੋਨ ਜ਼ਰੂਰੀ ਹੈ, ਮੈਂ ਮੰਨਦੀ ਹਾਂ, ਕਿਉਂਕਿ ਸਾਰੇ ਬੱਚੇ ਅੱਜ ਕੱਲ੍ਹ ਜੋ ਵੀ ਸੋਸ਼ਲ ਮੀਡੀਆ ਹੈ, ਜੋ ਵੀ ਉਹਨਾਂ ਦੀ ਨੌਲੇਜ ਉਹਨਾਂ ਨੇ ਇਕੱਠੀ ਕਰਨੀ ਹੈ, ਉਹ ਸਭ ਕੁਝ ਇਹਦੇ ਨਾਲ ਹੀ ਕਰਨਾ ਹੈ। ਲੇਕਿਨ ਮੈਂ ਸਾਰੇ ਜਿੰਨੇ ਵੀ ਯੁਵਾ ਬੱਚੇ ਨੇ, ਉਹਨਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਆਪਣੇ ਆਪ ਲਈ ਤੁਸੀਂ ਅੱਧਾ ਘੰਟਾ ਕੱਢੋ। ਅੱਧੇ ਘੰਟੇ ਵਾਸਤੇ ਅਸੀਂ ਫੋਨ ਨੂੰ ਇੱਕ ਪਾਸੇ ਰੱਖ ਸਕਦੇ ਹਾਂ। ਦੇਖੋ, ਅਸੀਂ ਵਾਸ਼ਰੂਮ ਜਾਣਾ ਹੈ, ਅਸੀਂ ਨਹਾਉਣਾ ਧੋਣਾ ਹੈ, ਖਾਣਾ ਖਾਣਾ ਹੈ, ਕੋਈ ਵੀ ਹੋਰ ਵੀ ਕੋਈ ਘਰ ਦਾ ਕੋਈ ਕੰਮ ਕਰਨਾ ਜਾਂ ਅਸੀਂ ਰੈਸਟ ਕਰਨਾ, ਉਹਦੇ ਵਾਸਤੇ ਅਸੀਂ ਟਾਈਮ ਕੱਢਦੇ ਹਾਂ ਤੇ ਸਾਨੂੰ ਇੱਕ ਅੱਧੇ ਘੰਟੇ ਦਾ ਸਪੇਸ ਧਿਆਨ ਕਰਨ ਲਈ ਜ਼ਰੂਰ ਕੱਢਣਾ ਚਾਹੀਦਾ। ਕਿਉਂਕਿ ਅਗਰ ਦੋਸਤੋ, ਮੈਂ ਪਰਸਨਲੀ ਇਹ ਮਹਿਸੂਸ ਕੀਤਾ ਹੈ ਕਿ ਅਗਰ ਤੁਸੀਂ ਇਹ ਅੱਧਾ ਘੰਟਾ ਆਪਣੀ ਬੁੱਧੀ ਨੂੰ, ਆਪਣੇ ਸਰੀਰ ਨੂੰ ਜਦੋਂ ਇਹ ਦੋਗੇ, ਤੁਹਾਨੂੰ ਸ਼ਾਇਦ ਇੰਨਾ ਜ਼ਿਆਦਾ ਇਸ ਮੋਬਾਈਲ ਦੀ ਜ਼ਰੂਰਤ ਨਹੀਂ ਪਏਗੀ। ਤੁਹਾਡੇ ਅੰਦਰੋਂ ਤੋਂ ਹੀ ਗਿਆਨ ਦਾ ਪ੍ਰਕਾਸ਼ ਜਿਹੜਾ ਹੈ ਹੋਣ ਲੱਗ ਜਾਏਗਾ। ਐਕਚੁਅਲੀ ਕੀ ਹੈ Rashim, ਕਿ ਅਸੀਂ ਇਸ ਫੋਨ ਦੇ ਅਸੀਂ ਐਡਿਕਟਿਡ ਹੋ ਚੁੱਕੇ ਹਾਂ। ਜਦੋਂ ਵੀ ਸਾਨੂੰ ਕੋਈ ਨੌਲੇਜ ਚਾਹੀਦੀ ਹੁੰਦੀ ਹੈ, ਅਸੀਂ ਫਟਾਫਟ ਉਸ ਨੂੰ ਗੂਗਲ ਕਰਦੇ ਹਾਂ ਜਾਂ ਉਸਨੂੰ ਲੱਭਣ ਦਾ ਪ੍ਰਯਾਸ ਕਰਦੇ ਹਾਂ। ਲੇਕਿਨ ਕਦੇ ਦੋਸਤੋ ਤੁਸੀਂ ਇਹ ਸੋਚਿਆ ਕਿ ਉਸ ਦਾ ਆਨਸਰ ਤੁਸੀਂ ਆਪਣੇ ਅੰਦਰੋਂ ਤੇ ਵੀ ਜਾਣ ਸਕਦੇ ਹੋ? ਧਿਆਨ ਕਰਦੇ ਕਰਦੇ ਇੱਕ ਸਹਿਜ ਹੀ ਤੁਹਾਡੀ ਇੱਦਾਂ ਦੀ ਸਥਿਤੀ ਆ ਜਾਏਗੀ ਕਿ ਤੁਸੀਂ ਕੋਈ ਵੀ ਪ੍ਰਸ਼ਨ ਆਪਣੇ ਅੰਦਰ ਪੁੱਛੋਗੇ, ਕੋਈ ਵੀ ਕੁਐਰੀ ਆਪਣੇ ਅੰਦਰ ਰੱਖੋਗੇ, ਤੁਹਾਨੂੰ ਉਸ ਦਾ ਆਨਸਰ ਆਪਣੇ ਅੰਦਰੋਂ ਤੇ ਹੀ ਮਿਲੇਗਾ। ਇਸ ਕਰਕੇ ਮੈਂ ਯੁਵਾ ਪੀੜ੍ਹੀ ਨੂੰ ਕਹੂੰਗੀ ਕਿ ਤੁਸੀਂ ਜੋ ਸਾਡੀ ਇੱਕ ਮੁੱਢ ਤੋਂ ਚੱਲਦੀ ਆ ਰਹੀ ਸਾਡੀ ਭਾਰਤ ਵਰਸ਼ ਦੀ ਪਰੰਪਰਾ ਹੈ ਧਿਆਨ, ਉਸ ਨੂੰ ਦੁਬਾਰਾ ਤੇ ਅਪਣਾਓ। ਅਸੀਂ ਆਤਮਾਵਾਂ ਉਹੀ ਪੁਰਾਣੀਆਂ ਆਤਮਾਵਾਂ ਦੋਸਤੋ, ਜਿਹੜੀਆਂ ਪਹਿਲੇ ਵਿਚਰ ਰਹੀਆਂ ਸੀ। ਸਿਰਫ ਹੁਣ ਕੀ ਹੈ, ਇੱਕ ਨਿਊਨੈਸ ਦਾ ਨਾਮ ਹੈ, ਇੱਕ ਨਿਊ ਏਜ ਦਾ ਨਾਮ ਹੈ। ਨਿਊ ਏਜ ਦੇ ਨਾਮ ਦੇ ਨਾਲ ਅਸੀਂ ਟੈਕਨੋਲੋਜੀ ਦੇ ਵਿੱਚ ਅਸੀਂ ਡਿਪੈਂਡ ਹੋ ਗਏ ਹਾਂ। ਉਹ ਡਿਪੈਂਡੈਂਸੀ ਨੂੰ ਕੱਟ ਕੇ ਦੋਸਤੋ ਤੁਸੀਂ ਆਤਮ ਨਿਰਭਰ ਬਣੋ, ਆਪਣੇ ਅੰਦਰੋਂ ਦੀ ਗਿਆਨ ਨੂੰ ਪ੍ਰਗਟ ਕਰੋ।
ਦੀਦੀ, ਤੁਸੀਂ ਅੱਜ ਸਾਨੂੰ ਦੱਸਿਆ ਕਿ ਧਿਆਨ ਦੇ ਸਰੀਰਕ, ਮਾਨਸਿਕ ਅਤੇ ਅਧਿਆਤਮਿਕ ਫਾਇਦੇ ਹੈ ਔਰ ਇੰਨੇ ਕੁ ਫਾਇਦੇ ਨੇ ਕਿ ਬ੍ਰਹਮਾਂਡ ਦੇ ਸਾਰੇ ਰਹੱਸ ਸਾਡੇ ਅੰਦਰ ਹੀ ਨੇ। ਫਿਰ ਧਿਆਨ ਲੋਕਾਂ ਵਿੱਚ ਜੇਕਰ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਚੱਲਦਾ ਆ ਰਿਹਾ ਹੈ ਤੇ ਅੱਜ ਦੇ ਟਾਈਮ ਤੇ ਧਿਆਨ ਨੂੰ ਪ੍ਰਚਾਰ ਕਰਨਾ, ਧਿਆਨ ਬਾਰੇ ਜਾਗਰੂਕਤਾ ਹੋਣੀ ਇੰਨੀ ਜ਼ਰੂਰੀ ਕਿਉਂ ਹੈ?
ਦੇਖੋ ਦੋਸਤੋ, ਇਸ ਧਰਤੀ ਤੇ ਸਭ ਕੁਝ ਊਰਜਾ ਹੈ।
ਅਸੀਂ ਜੋ ਇਸ ਬ੍ਰਹਮੰਡ ਚੋਂ ਲੈਂਦੇ ਹਾਂ, ਉਸੇ ਬ੍ਰਹਮੰਡ ਵਿੱਚ ਅਸੀਂ ਦਿੰਦੇ ਵੀ ਹਾਂ। ਜੇ ਅਸੀਂ ਧਿਆਨ ਦਾ ਗਿਆਨ ਇੱਕ ਦੂਸਰੇ ਤੋਂ ਲੈ ਰਹੇ ਹਾਂ ਜਾਂ ਸਾਨੂੰ ਰੱਬੀ ਰੂਪ ਤੋਂ ਮਿਲ ਰਿਹਾ ਹੈ ਜਾਂ ਬ੍ਰਹਮੰਡ ਰੂਪ ਤੋਂ ਮਿਲ ਰਿਹਾ ਹੈ, ਤੇ ਅਸੀਂ ਉਹ ਬ੍ਰਹਮੰਡ ਦੇ ਵਿੱਚ ਸ਼ੇਅਰ ਵੀ ਕਰਨਾ ਹੈ। ਜਿਵੇਂ ਕਿ ਮੈਂ ਹੁਣ ਕਿਹਾ ਕਿ ਨਿਊ ਏਜ ਦਾ ਸਮੇਂ ਹੈ, ਸਾਨੂੰ ਜਿਹੜਾ ਧਿਆਨ ਹੈ ਜਾਂ ਜਿਹੜਾ ਮੌਨ ਹੈ, ਹੁਣ ਉਹ ਸਾਂਝਾ ਕਰਨ ਦਾ ਟਾਈਮ ਹੈ ਦੋਸਤੋ। ਅਸੀਂ ਬਹੁਤ ਕੁਝ ਬੋਲ ਕੇ ਵਿਅਕਤ ਕੀਤਾ, ਲੇਕਿਨ ਹੁਣ ਆਪਾਂ ਪ੍ਰਚਾਰ ਕੀ ਕਰਨਾ ਹੈ? ਸ਼ਾਂਤ ਰਹਿਣ ਦਾ, ਮੌਨ ਰਹਿਣ ਦਾ, ਧਿਆਨ ਕਰਨ ਦਾ, ਆਪਣੇ ਅੰਦਰ ਜਾਣ ਦਾ। ਕਿਉਂਕਿ ਜਦੋਂ ਸਾਨੂੰ ਆਪਣੇ ਇੱਕ ਅੰਦਰ ਜਾਣ ਦਾ ਰਸਤਾ ਮਿਲ ਗਿਆ ਤੇ ਸਾਰੇ ਰਸਤੇ ਦੋਸਤੋ ਆਪਣੇ ਆਪ ਖੁੱਲ ਜਾਣਗੇ। ਇਹਦਾ ਇੱਕ ਬੜਾ ਸੋਹਣਾ ਐਗਜ਼ਾਮਪਲ ਹੈ ਰਸ਼ਿਮ। ਜਦੋਂ ਆਪਾਂ ਇੱਕ ਧਰਤੀ ਦੇ ਵਿੱਚ ਬੀਜ ਪਾਉਂਦੇ ਹਾਂ, ਉਹ ਬੀਜ ਅੰਕੁਰਿਤ ਹੋ ਕੇ ਕੁਝ ਸਮੇਂ ਦੇ ਬਾਅਦ ਇੱਕ ਬਹੁਤ ਸੋਹਣਾ ਵ੍ਰਿਕਸ਼ ਬਣ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਅਸੀਂ ਆਪਣੀ ਅੰਤਰ ਯਾਤਰਾ ਤੇ ਜਾਵਾਂਗੇ, ਆਪਣੇ ਅੰਦਰ ਆਪਣੇ ਆਪ ਦੇ ਨਾਲ ਬੈਠਾਂਗੇ, ਤੇ ਇੱਕ ਜਿਹੜਾ ਸਾਡੇ ਅੰਦਰੋਂ ਦੀ ਗਿਆਨ ਦਾ, ਕਰੁਣਾ ਦਾ, ਪ੍ਰੇਮ ਦਾ, ਸਹਿਯੋਗ ਦਾ ਇੱਕ ਵ੍ਰਿਕਸ਼ ਬਣ ਕੇ ਆਏਗਾ, ਉਹ ਕੱਲ੍ਹ ਨੂੰ ਨੀਂਵ ਬਣੇਗਾ ਇੱਕ ਬਹੁਤ ਹੀ ਸੋਹਣੇ ਭਾਰਤ ਵਰਸ਼ ਦੀ, ਇੱਕ ਬਹੁਤ ਹੀ ਸੋਹਣੀ ਦੁਨੀਆ ਦੀ।
ਦੁਨੀਆ ਦੀ, ਐਗਜ਼ੈਕਟਲੀ। ਤੇ ਆਪਾਂ ਧਿਆਨ ਪ੍ਰਚਾਰ ਧਿਆਨ ਦੇ ਨਾਲ ਕਰਦੇ ਹੋਏ ਧਿਆਨ ਪ੍ਰਚਾਰ ਕਿਸ ਤਰ੍ਹਾਂ ਕਰ ਸਕਦੇ ਹਾਂ ਘਰ ਬੈਠੇ?
ਬਹੁਤ ਆਸਾਨ ਹੈ ਦੋਸਤੋ, ਇਹ ਮੈਂ ਘਰ ਹੀ ਬੈਠ ਕੇ ਕੀਤਾ ਰਸ਼ਿਮ। ਸਭ ਤੋਂ ਪਹਿਲਾਂ ਦ੍ਰਿੜ ਨਿਸ਼ਚੈ। ਜਦੋਂ ਤੁਹਾਡੇ ਮਨ ਦੇ ਵਿੱਚ ਇਹ ਦ੍ਰਿੜ ਨਿਸ਼ਚੈ ਹੋਏਗਾ ਕਿ ਮੈਂ ਧਿਆਨ ਦਾ ਪ੍ਰਚਾਰ ਕਰਨਾ, ਤੇ ਆਪਣੇ ਆਪ ਹੀ ਤੁਹਾਨੂੰ ਉਹ ਆਤਮਾਵਾਂ ਮਿਲ ਜਾਣਗੀਆਂ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਮੈਂ ਇਹ ਐਕਨੋਲੇਜ ਕੀਤਾ ਕਿ ਹਾਂ, ਮੈਂ ਧਿਆਨ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ, ਧਿਆਨ ਨੂੰ ਸ਼ੇਅਰ ਕਰਨਾ ਹੈ, ਤੇ ਆਪਣੇ ਆਪ ਹੀ ਮੇਰੇ ਦ੍ਰਿੜ ਨਿਸ਼ਚੈ ਦੇ ਨਾਲ ਮੈਨੂੰ ਉਹ ਆਤਮਾਵਾਂ ਮਿਲਣੀਆਂ ਸ਼ੁਰੂ ਹੋ ਗਈਆਂ। ਜਦੋਂ ਤੁਸੀਂ ਇਹ ਦ੍ਰਿੜ ਨਿਸ਼ਚੈ ਕਰ ਲਿਆ ਕਿ ਮੈਂ ਧਿਆਨ ਸਿਖਾਉਣਾ ਹੈ, ਕਰਨਾ ਵੀ ਹੈ ਤੇ ਕਰਵਾਉਣਾ ਵੀ ਹੈ, ਤੁਹਾਡਾ ਸੰਪਰਕ ਆਪਣੇ ਆਪ ਹੀ ਉਹ ਆਤਮਾਵਾਂ ਨਾਲ ਹੋਏਗਾ। ਕਿਉਂ? ਇਹ ਬ੍ਰਹਮੰਡ ਹਰ ਵੇਲੇ ਸਾਡੀ ਵਾਈਬ੍ਰੇਸ਼ਨ ਨੂੰ ਕੈਚ ਕਰ ਰਿਹਾ ਹੈ, ਸਾਨੂੰ ਸੁਣ ਰਿਹਾ ਹੈ, ਸਾਡੇ ਮਨ ਦੇ ਭਾਵਾਂ ਨੂੰ ਜਾਣ ਰਿਹਾ ਹੈ। ਤੇ ਇਸ ਕਰਕੇ ਅਸੀਂ ਘਰ ਬੈਠ ਕੇ ਧਿਆਨ ਜਿਹੜਾ ਬੜੀ ਆਸਾਨੀ ਨਾਲ ਕਰ ਸਕਦੇ ਹਾਂ ਤੇ ਸਿਖਾ ਸਕਦੇ ਹਾਂ। ਉਹ ਕਿਵੇਂ? ਸੋਸ਼ਲ ਮੀਡੀਆ ਨਾਲ, ਟੈਕਨੋਲੋਜੀ ਨਾਲ, YouTube ਦੇ ਮਾਧਿਅਮ ਦੇ ਨਾਲ, ਰੀਲਸ ਦੇ ਮਾਧਿਅਮ ਦੇ ਨਾਲ, ਫੇਸਬੁੱਕ ਦੇ ਮਾਧਿਅਮ ਨਾਲ। ਮੈਂ ਪਿਛਲੇ 5 ਸਾਲਾਂ ਤੋਂ ਦੋਸਤੋ ਇਸ ਟੈਕਨੋਲੋਜੀ ਦੇ ਨਾਲ ਹੀ ਧਿਆਨ ਸਿਖਾ ਰਹੀ ਹਾਂ। ਜਦੋਂ ਲੋਕਡਾਊਨ ਹੋਇਆ ਤਾਂ ਸਾਨੂੰ ਬ੍ਰਹਮਰਿਸ਼ੀ ਪਿਤਾਮਾ ਪਤਰੀ ਜੀ ਨੇ ਇਹ ਹੁਕਮ ਦਿੱਤਾ ਕਿ ਤੁਸੀਂ ਹੁਣ ਘਰ ਵਿਹਲੇ ਨਹੀਂ ਬਹਿਣਾ, ਇਹ ਨਹੀਂ ਸੋਚਣਾ ਕਿ ਦੁਨੀਆ ਰੁਕ ਗਈ ਹੈ, ਬਿਲਕੁਲ ਵੀ ਨਹੀਂ। ਇਸ ਟੈਕਨੋਲੋਜੀ ਦਾ ਸਹਾਰਾ ਲਓ ਔਰ ਧਿਆਨ ਦਾ ਪ੍ਰਚਾਰ ਪ੍ਰਸਾਰ ਕਰੋ। ਔਰ ਵਾਕਈ ਜੀ ਉਹਨਾਂ ਦੇ ਵਚਨ ਸੱਤੇ ਹੋਏ, ਸਾਡੇ ਸਭ ਦਾ ਦ੍ਰਿੜ ਨਿਸ਼ਚੈ ਜਿਹੜਾ ਉਹ ਪੂਰਾ ਹੋਇਆ। ਔਰ ਅਸੀਂ ਅਗਰ ਇੱਕ ਟੀਮ ਦੇ ਨਾਲ ਰਸ਼ਮ ਕੰਮ ਕਰਾਂਗੇ ਤੇ ਸਾਡੇ ਧਿਆਨ ਦਾ ਪ੍ਰਚਾਰ ਪ੍ਰਸਾਰ ਬਹੁਤ ਆਸਾਨੀ ਨਾਲ ਹੋ ਜਾਏਗਾ। ਜਿਵੇਂ ਅੱਜ ਕੱਲ੍ਹ ਦਾ ਯੂਥ ਇੰਸਟਾਗ੍ਰਾਮ ਤੇ ਹੈ, ਬਹੁਤ ਸਾਰਾ ਸੋਸ਼ਲ ਮੀਡੀਆ ਹੈ, ਤੇ ਉਹਨਾਂ ਦੇ ਰਾਹੀਂ ਵੀ ਆਪਾਂ ਧਿਆਨ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹਾਂ, ਬਲੌਗਸ ਲਿਖ ਕੇ ਕਰ ਸਕਦੇ ਹਾਂ, ਆਪਣੀ ਆਵਾਜ਼ ਨੂੰ ਅਸੀਂ ਪੋਇਟਰੀ ਦੇ ਮਾਧਿਅਮ ਦੇ ਨਾਲ ਜਾਂ ਇਸ ਤਰ੍ਹਾਂ ਦੇ ਕਮਿਊਨੀਕੇਸ਼ਨ ਦੇ ਮਾਧਿਅਮ ਦੇ ਨਾਲ ਅਸੀਂ ਧਿਆਨ ਨੂੰ ਦੱਸ ਸਕਦੇ ਹਾਂ। ਸਿਰਫ ਦੋਸਤੋ, ਸਾਨੂੰ ਧਿਆਨ ਕਰਨ ਦੀ ਦੇਰੀ ਹੈ। ਧਿਆਨ ਕਰਨਾ ਬਿਲਕੁਲ ਵੀ ਮੁਸ਼ਕਲ ਨਹੀਂ ਹੈ। ਅੱਜ ਤੋਂ ਹੀ ਆਪਣੇ ਦਿਮਾਗ ਦੇ ਵਿੱਚ ਹਰ ਇੱਕ ਇਨਸਾਨ ਨੂੰ ਇਹ ਕੱਢਣਾ ਪਏਗਾ ਕਿ ਧਿਆਨ ਕਰਨਾ ਔਖਾ ਹੈ ਜਾਂ ਉਹ ਮੇਰਾ ਕੰਮ ਨਹੀਂ ਹੈ, ਉਹ ਕੰਮ ਕਿਸੇ ਹੋਰ ਦਾ ਹੈ।
ਔਰ ਇਸ ਸਵਰਗ ਵਰਗੀ ਅਨੁਭੂਤੀ ਨੂੰ ਸਾਕਾਰ ਕਰਨ ਲਈ ਆਪਾਂ ਸਾਰਿਆਂ ਨੇ ਮਿਲ ਕੇ ਇੱਕ ਧਿਆਨ ਪੰਜਾਬ ਯਾਤਰਾ ਸ਼ੁਰੂ ਕੀਤੀ ਹੈ ਤਾਂ ਕਿ ਹੌਲੀ ਹੌਲੀ ਆਪਾਂ ਧਿਆਨ ਜਗਤ ਵੱਲ ਅੱਗੇ ਵਧੀਏ। ਉਸ ਬਾਰੇ ਸਭ ਨਾਲ ਪਲੀਜ਼ ਸਾਂਝਾ ਕਰੋ।
ਬਿਲਕੁਲ ਦੋਸਤੋ, ਲੁਧਿਆਣਾ ਵਿੱਚ ਸਾਡੇ ਕੋਲ ਸਵਾਮੀ ਵਿਵੇਕਾਨੰਦ ਮੈਡੀਟੇਸ਼ਨ ਪਿਰਾਮਿਡ ਹੈ, ਜੋ ਕਿ ਵਿਸ਼ੇਸ਼ ਰੂਪ ਲਈ ਧਿਆਨ ਲਈ ਬਣਿਆ ਹੈ, ਧਿਆਨ ਦਾ ਮੰਦਰ ਹੈ। ਔਰ ਪਿਛਲੇ 8 ਸਾਲਾਂ ਤੋਂ ਇਹ ਪਿਰਾਮਿਡ ਹਰ ਇੱਕ ਇਨਸਾਨ ਦੀ, ਹਰ ਇੱਕ ਧਿਆਨੀ ਦੀ ਸੇਵਾ ਕਰ ਰਿਹਾ ਹੈ। ਜੋ ਵੀ ਇਹਦੇ ਵਿੱਚ ਪੈਰ ਰੱਖਦਾ ਹੈ, ਉਹ ਇੱਕ ਅਲੱਗ ਤਰ੍ਹਾਂ ਦੀ ਅਨੁਭੂਤੀ ਜਿਹੜੀ ਹੈ ਧਿਆਨ ਦੀ ਉਸਨੂੰ ਹੁੰਦੀ ਹੈ। ਇਸ ਪਿਰਾਮਿਡ ਦੇ ਰਾਹੀਂ ਹੀ ਅਸੀਂ ਇੱਕ ਟੀਮ ਬਣ ਗਏ ਦੋਸਤੋ, ਧਿਆਨ ਦਾ ਜਿਹੜਾ ਪ੍ਰਚਾਰ ਹੈ ਉਹ ਕਰ ਰਹੇ ਹਾਂ ਇੱਕ ਯਾਤਰਾ ਦੇ ਰੂਪ ਦੇ ਵਿੱਚ। ਜਗ੍ਹਾ ਜਗ੍ਹਾ ਜਾ ਕੇ ਧਿਆਨ ਕਰਨਾ, ਜਗ੍ਹਾ ਜਗ੍ਹਾ ਤੇ ਬੈਠ ਕੇ ਧਿਆਨ ਕਰਨਾ। ਉਹਦੇ ਨਾਲ ਕੀ ਹੈ ਕਿ ਸਾਡੀ ਧਰਤੀ ਮਾਂ ਦੇ ਹਰ ਇੱਕ ਕੋਨੇ ਦੇ ਵਿੱਚ ਧਿਆਨ ਦੀ ਵਾਈਬ੍ਰੇਸ਼ਨ ਜਾਏਗੀ। ਧਰਤੀ ਮਾਂ ਦੀ ਦੇਖੋ ਜਿਹੜੀ ਵਾਈਬ੍ਰੇਸ਼ਨ ਹੈ, ਜਦੋਂ ਉਹ ਧਿਆਨੀਆਂ ਦੀ ਵਾਈਬ੍ਰੇਸ਼ਨ ਦੇ ਨਾਲ ਇੱਕ ਹੋ ਜਾਏਗੀ, ਉੱਥੇ ਧਿਆਨ ਦਾ ਜਿਹੜਾ ਬੀਜ ਹੈ ਉਹ ਪਨਪ ਜਾਏਗਾ। ਸਾਡਾ ਜਿਹੜਾ ਧਿਆਨ ਯਾਤਰਾ ਕਰਨ ਦਾ ਮੇਨ ਮਕਸਦ ਇਹੀ ਹੈ ਕਿ ਉਸ ਸਥਾਨ ਤੇ ਜਾਂ ਉਸ ਸਥਾਨ ਦੇ ਜਿੱਥੇ ਵੀ ਅਸੀਂ ਧਿਆਨ ਕਰੀਏ, ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਧਿਆਨੀ ਜਿਹੜੇ ਨੇ ਉਹ ਸੰਪਰਕ ਦੇ ਵਿੱਚ ਆਉਣ। ਇਸ ਕਰਕੇ ਜਿੰਨੇ ਵੀ ਸਥਾਨ ਜੋ ਵੀ ਸਾਨੂੰ ਮਿਲੇ, ਪਾਰਕ ਦੇ ਵਿੱਚ, ਸਕੂਲ ਦੇ ਵਿੱਚ, ਕਿਸੇ ਵੀ ਗਾਰਡਨ ਦੇ ਵਿੱਚ, ਮੰਦਰ ਗੁਰਦੁਆਰੇ ਦੇ ਵਿੱਚ, ਕਿਸੇ ਦੇ ਘਰ ਦੇ ਵਿੱਚ ਵੀ ਈਵਨ ਕਿ ਅਸੀਂ ਸਾਰੇ ਜਾਣੇ ਮਿਲ ਕੇ ਧਿਆਨ ਕਰ ਸਕਦੇ ਹਾਂ। ਔਰ ਉੱਥੋਂ ਦੀ ਹੀ ਨਵੀਂ ਊਰਜਾ ਦਾ ਜਿਹੜਾ ਸੰਚਾਰ ਹੈ ਹਰ ਜਗ੍ਹਾ ਤੇ ਧਿਆਨ ਦਾ ਮਤਲਬ, ਜਿਵੇਂ ਕਹਿੰਦੇ ਨਾ ਕਿ ਜਦੋਂ ਇੱਕ ਕਿਸਾਨ ਬੀਜ ਪਾਉਂਦਾ ਹੈ, ਉਹ ਜਗ੍ਹਾ ਜਗ੍ਹਾ ਤੇ ਬੀਜ ਪਾਉਂਦਾ ਹੈ, ਤਾਂ ਅਸੀਂ ਧਿਆਨ ਯਾਤਰਾ ਦੇ ਰਾਹੀਂ ਧਿਆਨ ਦਾ ਬੀਜ ਹਰ ਇੱਕ ਧਰਤੀ ਤੇ ਸਥਾਨ ਤੇ ਪਾਉਣ ਨੂੰ ਦੋਸਤੋ ਤਿਆਰ ਆ। ਤੇ ਇਹ ਮਕਸਦ ਨੂੰ ਨਾਲ ਲੈ ਕੇ ਸਾਡੀ ਟੀਮ ਸਵਾਮੀ ਵਿਵੇਕਾਨੰਦ ਮੈਡੀਟੇਸ਼ਨ ਪਿਰਾਮਿਡ ਵੱਲੋਂ ਤੁਰ ਰਹੀ ਹੈ। ਔਰ ਮੇਰੇ ਸਾਰੇ ਦੋਸਤਾਂ ਨੂੰ ਜੋ ਵੀ ਇਹ ਪ੍ਰੋਗਰਾਮ ਦੇਖ ਰਹੇ ਨੇ, ਉਹਨਾਂ ਸਭ ਨੂੰ ਆਗ੍ਰਹਿ ਹੈ ਕਿ ਤੁਸੀਂ ਵੀ ਸਾਡੇ ਨਾਲ ਇਸ ਯਾਤਰਾ ਦੇ ਵਿੱਚ ਸੰਮਿਲਿਤ ਹੋਵੋ, ਸਾਡੇ ਨਾਲ ਮਿਲ ਕੇ ਧਿਆਨ ਕਰੋ, ਧਿਆਨ ਕਰਵਾਓ। ਔਰ ਈਵਨ ਕਿ ਤੁਹਾਨੂੰ ਇਹ ਲੱਗ ਰਿਹਾ ਹੈ ਕਿ ਅਸੀਂ ਉਸ ਸਥਾਨ ਤੇ ਜਾ ਕੇ, ਇਸ ਧਰਤੀ ਦੇ ਇਸ ਕੋਨੇ ਤੇ ਜਾ ਕੇ ਅਸੀਂ ਧਿਆਨ ਕਰ ਸਕਦੇ ਹਾਂ, ਤਾਂ ਅਸੀਂ ਜ਼ਰੂਰ ਧਿਆਨ ਕਰਾਂਗੇ। ਔਰ ਵਿਸ਼ੇਸ਼ ਰੂਪ 'ਚ ਰਸ਼ੀਮ, ਅਸੀਂ ਪੰਜਾਬੀ ਵਿੱਚ ਅੱਜ ਬੋਲ ਰਹੇ ਹਾਂ, ਤਾਂ ਅਸੀਂ ਪੰਜਾਬ ਦੀ ਧਰਤੀ ਬਾਰੇ ਗੱਲ ਕਰਾਂਗੇ। ਸਾਡਾ ਪੰਜਾਬ ਜਿਹੜਾ ਹੈ ਉਹ ਬਹੁਤ ਹੀ ਸੋਹਣਾ ਪੰਜਾਬ ਹੈ। ਔਰ ਇਹ ਪੰਜਾਬ ਜਿਹੜਾ ਹੈ ਸਾਡੇ ਲਈ ਬਹੁਤ ਵਿਸ਼ੇਸ਼ ਸਥਾਨ ਰੱਖਦਾ ਹੈ, ਕਿਉਂਕਿ ਸਾਡੀ ਇਹ ਮਾਤਰ ਧਰਤੀ ਹੈ, ਸਾਡੀ ਜਨਨੀ ਹੈ। ਤੇ ਇਹ ਜਨਨੀ ਤੇ ਅਸੀਂ ਇਸ ਨੂੰ ਐਨਰਜੈਟਿਕ ਅਸੀਂ ਕਰਨਾ ਹੈ ਧਿਆਨ ਦੀ ਊਰਜਾ ਦੇ ਨਾਲ। ਸੋ ਦੋਸਤੋ, ਕੋਈ ਵੀ ਜਿਹੜੇ ਪੰਜਾਬੀ ਭਾਸ਼ਾ ਵਿੱਚ ਜਾਂ ਕਿਸੇ ਵੀ ਪਿੰਡ ਕਸਬੇ ਤੋਂ ਸਾਨੂੰ ਸੁਣ ਰਹੇ ਨੇ, ਤੁਸੀਂ ਸਾਨੂੰ ਦੱਸੋ ਕਿ ਅਸੀਂ ਧਿਆਨ ਕਰਨ ਇੱਥੇ ਕਿਤੇ ਆਈਏ। ਤੁਸੀਂ ਸਾਨੂੰ ਚੈਟ ਬਾਕਸ ਦੇ ਵਿੱਚ ਆਪਣਾ ਨੰਬਰ, ਉਸ ਸਥਾਨ ਦੇ ਬਾਰੇ ਵੀ ਸਾਨੂੰ ਦੱਸ ਸਕਦੇ ਹੋ ਤੇ ਅਸੀਂ ਸਾਰੇ ਜਾਣੇ ਪੂਰੀ ਪੂਰੀ ਤਰ੍ਹਾਂ ਨਾਲ ਓਪਨ ਅਪ ਆਂ ਤੇ ਅਸੀਂ ਆ ਕੇ ਉੱਥੇ ਧਿਆਨ ਕਰਾਂਗੇ, ਤੁਹਾਨੂੰ ਵੀ ਧਿਆਨ ਸਿਖਾਵਾਂਗੇ, ਆਸ-ਪਾਸ ਦੇ ਲੋਕਾਂ ਨੂੰ ਵੀ ਧਿਆਨ ਸਿਖਾਵਾਂਗੇ।
ਦੋਸਤੋ, ਅੱਜ ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਜੇਕਰ ਤੁਸੀਂ ਇਹ ਵੀਡੀਓ ਨੂੰ ਸੁਣ ਰਹੇ ਹੋ ਔਰ ਹੁਣ ਤੱਕ ਸੁਣਦੇ ਆਏ ਹੋ, ਤੇ ਇਹ ਇੱਕ ਕਲੀਅਰ ਮੈਸੇਜ ਹੈ ਕਿ ਤੁਸੀਂ ਧਿਆਨ ਲਈ ਤਿਆਰ ਹੋ, ਧਿਆਨ ਪ੍ਰਚਾਰ ਲਈ ਤਿਆਰ ਹੋ। ਤੇ ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਸੀਕ੍ਰੇਟ ਦੱਸ ਦੇਣਾ ਚਾਹੁੰਦੀ ਹਾਂ ਕਿ ਜੋ ਪ੍ਰਕਾਸ਼ਮਈ ਇਨਸਾਨ ਅੱਜ ਮੇਰੇ ਸਾਹਮਣੇ ਬੈਠੇ ਨੇ, ਉਹੀ ਮੇਰੇ ਮੈਂਟਰ ਨੇ ਇਸ ਲਾਈਫ ਦੇ, ਜਿਨ੍ਹਾਂ ਨੇ ਮੈਨੂੰ ਧਿਆਨ ਸਿਖਾਇਆ ਔਰ ਧਿਆਨ ਦੇ ਵਿੱਚ ਲੈ ਕੇ ਆਏ। Thank you so much ਦੀਦੀ। ਇਹਨਾਂ ਦੇ ਰਾਹੀਂ ਮੈਂ ਧਿਆਨ ਸਿੱਖਿਆ ਔਰ ਅੱਜ ਧਿਆਨ ਨੂੰ ਇੰਨੀ ਸੋਹਣੀ ਤਰ੍ਹਾਂ ਅਨੁਭਵ ਕਰਕੇ ਧਿਆਨ ਪ੍ਰਚਾਰ ਜੇਕਰ ਆਪਾਂ ਦੋਵੇਂ ਮਿਲ ਕੇ ਤੁਹਾਡੇ ਸਾਹਮਣੇ ਕਰ ਰਹੇ ਹਾਂ, ਤੇ ਉਹ ਇਸੀ ਕਾਰਨ ਹੈ ਕਿਉਂਕਿ ਆਪਾਂ ਦੋਨਾਂ ਨੇ ਆਪਣੇ ਜੀਵਨ 'ਚ ਸਵਰਗ ਨੂੰ ਅਨੁਭਵ ਕੀਤਾ ਹੈ। Thank you, thank you, thank. ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬ੍ਰਹਮਰਸ਼ੀ ਪਿਤਾਮਾ ਪਤਰੀ ਜੀ ਦਾ, ਜੋ ਇਸ ਜਗਤ ਦੇ ਵਿੱਚ ਭਗਵਾਨ ਬੁੱਧ ਦੁਆਰਾ ਦਿੱਤੇ ਗਏ ਧਿਆਨ ਨੂੰ ਲੈ ਕੇ ਆਏ ਔਰ ਸੰਸਾਰ ਦੇ ਵਿੱਚ ਰਹਿ ਕੇ ਧਿਆਨ ਨੂੰ ਸਿਖਾਇਆ ਔਰ ਧਿਆਨ ਨੂੰ ਕਰਵਾਇਆ। ਅਸੀਂ ਸਾਰੇ ਧਿਆਨ ਜਗਤ, ਸ਼ਾਕਾਹਾਰ ਜਗਤ ਔਰ ਪਿਰਾਮਿਡ ਜਗਤ ਬਣਾਉਣ ਲਈ ਤਿਆਰ ਹਾਂ। ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਸਾਰਿਆਂ ਦਾ ਸਹਿਯੋਗ ਸਾਡੇ ਨਾਲ ਮਿਲੇ ਤਾਂ ਕਿ ਆਪਾਂ ਸਾਰੇ ਮਿਲ ਕੇ ਇਸ ਜੀਵਨ ਨੂੰ, ਇਸ ਧਰਤੀ ਮਾਂ ਨੂੰ, ਇਸ ਜਗਤ ਨੂੰ ਧਿਆਨਮय ਜਗਤ ਬਣਾਈਏ।
ਦੋਸਤੋ, ਜਿਵੇਂ ਕਿ ਤੁਹਾਨੂੰ ਰਸ਼ੀਮ ਨੇ ਦੱਸਿਆ ਕਿ ਉਹਨਾਂ ਨੂੰ ਮੈਂ ਧਿਆਨ ਸਿਖਾਇਆ, ਮੈਂ ਧਿਆਨ ਸਿਖਾਉਣ ਵਾਲੀ ਉਸ ਨੂੰ ਕੋਈ ਨਹੀਂ ਹੈ। ਦੋਸਤੋ, ਇਹ ਚੇਤਨਾ ਹੈ, ਇਸ ਸਮੇਂ ਬ੍ਰਹਮੰਡ ਦੇ ਵਿੱਚ ਪ੍ਰਸਾਰਿਤ ਹੋ ਰਹੀ, ਵਿਸਤ੍ਰਿਤ ਹੋ ਰਹੀ ਚੇਤਨਾ ਹੈ, ਜਿਹੜੀ ਕਿ ਇੱਕ ਆਤਮਾ ਤੋਂ ਦੂਸਰੀ ਆਤਮਾ ਤੱਕ ਆਪਣੇ ਆਪ ਹੀ ਚੇਤਨ ਸਵਰੂਪ ਜਾ ਰਹੀ ਹੈ। ਔਰ ਹੁਣ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਔਰ ਸੁਣ ਰਹੇ ਹੋ, ਤਾਂ ਤੁਸੀਂ ਮਹਿਸੂਸ ਕਰੋਗੇ ਕਿ ਤੁਸੀਂ ਧਿਆਨਮय ਹੋ ਰਹੇ ਹੋ। ਔਰ ਇਹ ਧਿਆਨਮय ਤੁਸੀਂ ਸਹਿਜ ਕਿਵੇਂ ਹੋ ਰਹੇ ਹੋ? ਕਿਉਂਕਿ ਤੁਸੀਂ ਵੀ ਇਸ ਚੇਤਨਾ ਦੇ ਨਾਲ ਸੰਬੰਧਿਤ ਹੋ।
ਅਸੀਂ ਸਾਰੇ ਜਾਣੇ ਹੀ ਇਸ ਧਰਤੀ ਦੇ ਨਾਲ ਜਿਵੇਂ ਸੰਬੰਧਿਤ ਹਾਂ, ਉਵੇਂ ਹੀ ਧਿਆਨ ਦੀ ਊਰਜਾ, ਸ਼ਾਕਾਹਾਰ ਦੀ ਊਰਜਾ ਤੇ ਪਿਰਾਮਿਡ ਦੀ ਊਰਜਾ ਦੇ ਨਾਲ ਸੰਬੰਧਿਤ ਹੈ। ਤੋ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸੱਦਾ ਹੈ ਕਿ ਆਓ ਅਸੀਂ ਮਿਲ ਕੇ ਸਾਰੇ ਜਾਣੇ ਧਿਆਨ ਕਰੀਏ। ਸਵਾਮੀ ਵਿਵੇਕਾਨੰਦ ਮੈਡੀਟੇਸ਼ਨ ਪਿਰਾਮਿਡ ਵੱਲੋਂ ਤੁਹਾਡਾ ਸਵਾਗਤ ਹੈ। ਹਰ ਬੁੱਧਵਾਰ ਤੁਸੀਂ ਨਵੇਂ ਧਿਆਨੀ ਜਿਹੜੇ ਧਿਆਨ ਸਿੱਖਣਾ ਚਾਹੁੰਦੇ ਨੇ, ਉਹ ਆ ਸਕਦੇ ਨੇ 5 ਵਜੇ। ਔਰ ਹਰ ਰੋਜ਼ ਇਸ ਸਥਾਨ ਤੇ 5:30 ਵਜੇ ਸ਼ਾਮ ਨੂੰ ਧਿਆਨ ਦਾ ਸੱਤਰ ਰਹਿੰਦਾ ਹੈ, ਤੁਸੀਂ ਉਸ ਸੱਤਰ ਨੂੰ ਵੀ ਜੁਆਇਨ ਕਰ ਸਕਦੇ ਹੋ। ਔਰ ਹਰ ਰਵੀਵਾਰ ਨੂੰ, ਹਰ ਸੰਡੇ ਨੂੰ ਜਿਹੜਾ ਬੱਚਿਆਂ ਲਈ ਧਿਆਨ ਜਿਹੜਾ ਹੈ, ਉਹ ਅਸੀਂ ਹੁਣ ਤੋਂ ਹੀ ਕਰਵਾਉਂਦੇ ਹਾਂ 11:30 ਵਜੇ, ਜਿਹੜੇ ਛੋਟੇ ਬੱਚੇ ਨੇ। ਔਰ ਜਿਹੜੇ ਬੜੇ ਬੱਚੇ ਨੇ, ਯੂਥ ਨੇ ਜਾਂ ਜਿਹੜੇ ਟੀਨੇਜਰਸ ਬੱਚੇ ਨੇ, ਉਹ 12:30 ਵਜੇ ਧਿਆਨ ਸਿੱਖਣ ਆ ਸਕਦੇ ਨੇ। ਔਰ ਦੋਸਤੋ, ਇੱਕ ਖਾਸ ਗੱਲ ਇਹ ਹੈ ਕਿ ਇਹ ਨਿਸ਼ੁਲਕ ਹੈ। ਤੁਸੀਂ ਕੁਝ ਵੀ ਪੈਸਾ ਇਸ ਧਿਆਨ ਨੂੰ ਸਿੱਖਣ ਲਈ ਨਹੀਂ ਦੇਣਾ। ਧਿਆਨ ਫ੍ਰੀ ਆਫ ਕਾਸਟ ਹੈ। ਇਹ ਧਿਆਨ, ਜੋ ਚੇਤਨਾ ਸਾਨੂੰ ਇਸ ਬ੍ਰਹਮੰਡ ਤੋਂ ਮਿਲੀ ਹੈ, ਉਹੀ ਚੇਤਨਾ ਅਸੀਂ ਇਸ ਬ੍ਰਹਮੰਡ ਨੂੰ ਦਵਾਂਗੇ। ਤੇ ਸਵਾਗਤ ਹੈ ਔਰ ਸਾਨੂੰ ਇੰਤਜ਼ਾਰ ਹੈ ਤੁਹਾਡੇ ਸਾਰਿਆਂ ਦੇ ਆਉਣ ਦਾ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਹਰ ਵਾਰ ਦੀ ਤਰ੍ਹਾਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਸਬਸਕ੍ਰਾਈਬ ਕਰੋ PMC Punjabi channel ਨੂੰ ਤੇ ਇਸ ਵੀਡੀਓ ਦੇ ਰਾਹੀਂ ਦੋਸਤੋ ਆਪਣੇ ਫਰੈਂਡਸ, ਆਪਣੇ ਫੈਮਿਲੀ ਮੈਂਬਰਸ, ਆਪਣੇ ਫੈਮਿਲੀ ਮੈਂਬਰਸ ਦੇ ਅੱਗੋਂ ਦੋਸਤ ਮਿੱਤਰ ਸਾਰਿਆਂ ਤੱਕ ਇਹ ਮੈਸੇਜ ਨੂੰ ਸਪਰੈਡ ਕਰੋ ਤਾਂ ਕਿ ਆਪਾਂ ਆਪਣੇ ਜੀਵਨ ਨੂੰ ਸਾਕਾਰ ਬਣਾਈਏ। Thank you, thank you, thank you.